ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਜੀ। ਔਰ ਕੈਸੇ ਹੋ?
मजे है। इसके तो मजे है।
ਵਧੀਆ। ਹਾਂ, ਤੇ ਅੱਜ ਆਪਣਾ ਡੇ ਫੋਰ ਹਨਾ, ਕਰੋ ਚੈੱਕ ਕਰਤੀ ਕਿ ਮੈਂ ਸਟਾਰਟ ਤੇ ਚੱਲਦੇ ਆ ਖੇਤ ਨੂੰ। ਅੱਜ ਕਿਹੜੀ ਸਾਈਡ ਜਾਣਾ?
आज ਉੱਥੇ ਜਾਣਾ, ਚਾਰ ਕਿਲੋਮੀਟਰ ਦੂਰ ਆ।
ਚਾਰ ਕਿਲੋਮੀਟਰ ਦੂਰ। ਕੱਲ ਜਿੰਨੀ ਵਾਟੀ ਕੱਲ ਨਾਲੋਂ ਦੂਰ ਵਾ।
ਹਾਂ, ਕੱਲ ਵਾਲੇ ਜਗ੍ਹਾ ਹੀ।
ਠੀਕ ਹੈ। ਤੇ ਮਿੱਤਰੋ ਚਾਹ ਪੀ ਜਾਂਦੇ ਸੀ ਤੇ ਫਿਰ ਚੱਲਦੇ ਹਨਾ। ਤੇ ਲਓ ਵੀ ਮਿੱਤਰੋ, ਕਹਿੰਦੇ ਚੱਲ ਪਏ ਹਾਂ ਖੇਤ ਵੱਲ ਨੂੰ। ਇਹਦਾ ਰੌਲਾ ਬਹੁਤ ਪੈਂਦਾ ਯਾਰ, ਆਵਾਜ਼ ਤਾਂ ਸੁਣਦੀ ਨਹੀਂ ਹੋਣੀ, ਘੱਟ ਸੁਣਦੀ ਹੋਣੀ। ਤੇ ਕਰੋ ਚੈੱਕ ਇੱਧਰ ਦਾ ਵੀ ਏਰੀਆ। ਅੱਜ ਕਹਿੰਦੇ ਹੋਰ ਪਾਸੇ ਚੱਲੇ ਆ, ਕੱਲ ਦੂਜੀ ਸਾਈਡ ਗਏ ਸੀਗੇ। ਇੱਧਰ ਦੇਖੋ ਫੁਹਾਰਿਆਂ ਨਾਲ ਪਾਣੀ ਲੱਗੀ ਜਾਂਦਾ ਕਣਕ ਨੂੰ। ਆਹ ਦੇਖੋ ਮਿੱਤਰੋ, ਆਹ ਹੱਥੀ ਵੱਢ ਰੱਖੀ ਆ, ਤੁਸੀਂ ਦੇਖੋ ਐ ਢੇਰੀਆਂ ਲਾ ਦਿੰਦੇ ਆ ਵੱਢ ਵੱਢ ਕੇ। ਇਹ ਬਹੁਤ ਏਰੀਆ ਹੋਣਗੇ ਮੇਰੇ ਹਿਸਾਬ ਪੰਜ ਕੁ ਵਿੱਘੇ ਹੋਣਗੇ। ਕਰੋ ਚੈੱਕ ਮਿੱਤਰੋ, ਇੱਕ ਇੱਧਰ ਖੜੀ ਆ, ਇਹਦੇ ਵਿੱਚ ਫੁਹਾਰੇ ਬੰਦ ਪਏ ਆ। ਇਹ ਸੇਠੀ ਸਾਹਿਬ ਦੀ ਜ਼ਮੀਨ ਹੈ,
ਇਹ ਖਾਲੀ ਕਾ ਤੋਂ ਰੱਖ ਰੱਖੀ ਹੈ ਹੈ
ਤੁਹਾਡੀ ਜ਼ਮੀਨ ਹੀ ਆ ਇਹ, ਸੇਠੀ ਸਾਹਿਬ ਦੀ ਜ਼ਮੀਨ ਆ ਮਿੱਤਰੋ। ਚਲੋ ਕੋਈ ਤਾਂ ਪੱਧਰ ਹੈਗੀ ਆ।
ਹਾਂ, ਆ ਵੀ ਨਾਲ ਵੀ ਪੱਧਰ ਹੀ ਆ ਅੰਦਰ।
ਹਾਂ, ਇਹਦਾ ਵੀ ਥੋੜਾ ਮਾੜਾ ਮਾੜਾ ਮੋਟਾ ਪਰ ਰਾਹ ਜਾਂਦੇ ਪੱਧਰ ਆਇਆ ਤਾਂ ਐਂ ਲੱਗਦਾ ਐਵੇਂ ਲੱਗਿਆ ਹੁੰਦਾ ਗਰਾਹਾ ਕੰਪਿਊਟਰ।
ਆ ਜਮਾ ਆ ਸਹੀ ਆ।
ਕਰੋ ਚੈੱਕ, ਵਿਹਲਾ ਹੀ ਪਿਆ ਸਾਰਾ।
ਇਹਦੇ ਚ ਲਾਇਆ ਕਿਉਂ ਨਹੀਂ ਕੁਛ?
ਲਓ ਵੀ ਮਿੱਤਰੋ, ਕਹਿੰਦੇ ਹੋ ਗਿਆ ਕੰਪਲੀਟ ਹੈ। ਉਧਰ ਕਹੋ ਕੀ ਕਰੀ ਬੈਠਾ, ਟਰੈਕਟਰ ਕੋਈ ਬੈਠਾ, ਉਹ ਫਸਾਈ ਬੈਠਾ ਜਮਾਂ ਹੀ। ਚੱਲ ਚੱਲ, ਉਹਨੂੰ ਪਹਿਲਾਂ ਆਖਿਆ ਸੀ ਦੂਜੂ ਕਰਕੇ ਲਾ ਲਾ, ਜਮਾਂ ਹੀ ਫਸ ਗਿਆ ਹੁਣ, ਹੁਣ ਔਖਾ ਹੋਈ ਜਾਂਦਾ।
ਇਹ ਹੋ ਗਿਆ ਲਓ ਵੀ ਮਿੱਤਰ, ਹੋ ਗਿਆ ਲਓ ਵੀ।
ਲਓ ਵੀ ਮਿੱਤਰੋ, ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ।
ਇੱਥੋਂ ਲੈ ਕੇ ਗਿਆ।
ਇੱਥੋਂ ਲੈ ਕੇ ਗਿਆ ਅੱਗਾ ਚੱਕ ਕੀ ਬਸ ਖੋਦਾ ਖਵਾਉਂਦਾ ਮਸਾਂ ਉੱਥੋਂ ਤੱਕ ਪਹੁੰਚਿਆ ਹਜੇ। ਉਹ ਦੇਖੋ
ਟਰੈਕਟਰ ਕਿੱਥੇ ਕਿਹੜਾ ਹੋ ਗਿਆ ਸਿੱਧਾ।
ਉਹ ਮੁੜਦਾ ਹੀ ਨਹੀਂ, ਮੁੜਦਾ ਹੀ ਨਹੀਂ ਉਹ।
ਹਾਂਜੀ ਮਿੱਤਰੋ, ਤੇ ਅੱਜ ਦਾ ਵਲੌਗ ਆਪਣਾ ਇੱਥੇ ਲਾਸਟ ਆ Rajasthan ਚ। ਮੈਂ ਦਸ ਦਿਨਾਂ ਬਾਅਦ ਵਾਪਸ ਆਉਂਗਾ, ਮੈਂ ਕੱਲ੍ਹ ਨੂੰ ਚਲੇ ਜਾਣਾ। ਤੇ ਅੱਜ ਡੈਡੀ ਹੋਰੀ ਮੇਰੇ ਕੋਲੇ ਆ ਜਾਣਗੇ, ਡੈਡੀ ਇੱਥੇ ਰਹੂਗਾ ਮਸ਼ੀਨ ਕੋਲੇ ਤੇ ਮੈਂ ਚੱਲ ਜਾਊਂਗਾ ਪਿੰਡ ਵਾਪਸ। ਦਸ ਦਿਨਾਂ ਬਾਅਦ ਫਿਰ ਦੁਬਾਰੇ ਕੰਟੀਨਿਊ ਕਰਾਂਗੇ Rajasthan ਵਾਲੀ ਸੀਰੀਜ਼। ਕਿ ਨਾ ਫਿਲਹਾਲ Rajasthan ਵਾਲੇ ਵਲੌਗ ਆਪਾਂ ਇੱਥੇ ਹੀ ਬੰਦ ਕਰਾਂਗੇ, ਅੱਜ ਵਾਲਾ ਲਾਸਟ ਹੋਊਗਾ ਤੇ ਹੋਰ ਵਲੌਗ ਪਾਵਾਂਗੇ ਕੋਈ ਨਾ, ਪਿੰਡ ਜਾ ਕੇ ਦੇਖਾਂਗੇ ਕੀ ਕੰਟੈਂਟ ਬਣਾਉਣੇ ਆ ਹੁਣ। ਬਾਕੀ ਇੱਧਰ ਕਰੋ ਚੈੱਕ ਮਸ਼ੀਨ, ਟਰਾਲੀ ਗਈ ਭਰ, ਮੈਸੀ ਆ ਮਿੱਤਰੋ, ਦੋ ਸਿਲੰਡਰ ਆ ਇਹ ਦੋ ਸੌ ਵਾਲੀ। ਤੇ ਹੁਣ ਤਰਪਾਲ ਤੇ ਕੱਢ ਕੇ ਆਂਦੇ ਆ, ਚਾਰ ਵਿੱਘੇ ਸੀਗੇ ਇਹ ਕੰਪਲੀਟ ਕਰਤਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਲਓ ਜੀ, ਕਹਿੰਦੇ ਡੈਡੀ ਹੋਰੀ ਬੈਠ ਚੁੱਕੇ ਨੇ। ਹਾਂਜੀ, ਕੀ ਹਾਲ ਹੈ?
ਵਧੀਆ ਵਧੀਆ। ਲੈਣਾ।
ਹਾਂ ਲਓ ਜੀ ਮਿੱਤਰੋ, ਕਹਿੰਦੇ ਚੱਲ ਪਏ ਅਗਲੇ ਵੱਲ ਨੂੰ। ਮੈਂ ਟਿੱਬਿਆਂ 'ਚ ਆ ਗਏ ਫੇਰ, ਕੱਲ ਵੀ ਇੱਧਰ ਹੀ ਆਏ ਸੀ, ਹੁਣ ਫੇਰ ਇੱਧਰ ਆ ਗਏ। ਚਲੋ ਚਲੋ, ਸਿੱਧਾ ਹੀ ਸਿੱਧਾ ਹੀ। ਹਾਂ ਬਈ ਸੇਠੀ, ਪੀ ਲਈ ਚਾਹ?
ਉਹ ਕੀ ਹਾਲ ਹੈ? ਆਓ।
ਮੈਨੂੰ ਪਿਆ ਦੇ ਯਾਰ।
ਆਇਆ ਆ ਦੇਗਾ ਭਈ ਇੱਥੇ।
ਹੈਂ,
ਲੈ ਲਿਆ ਬਈ ਇੱਥੇ।
ਵਧੀਆ ਪਹੁੰਚ ਗਏ ਤੁਸੀਂ?
ਵਧੀਆ।
ਕਿੰਨੇ ਵਜੇ ਆਏ?
ਚਾਰ ਵਜੇ ਇੱਥੇ।
ਨਹੀਂ ਅਰਜਨ ਸਰ?
ਸਵਾ ਤਿੰਨ।
ਸਵਾ ਤਿੰਨ, ਠੀਕ ਹੈ। ਚਲੋ ਮਿੱਤਰੋ, ਚਾਹ ਚੂ ਪੀ ਲਈਏ, ਹੁਣੇ ਉਤਰਿਆ ਸੀ ਨਾ ਮਸ਼ੀਨ ਤੋਂ।
ਕੀ ਹਾਲ ਹੈ? ਬੰਦੇ ਹੈ।
ਲਓ ਜੀ, ਕਹਿੰਦਾ ਜੋੜ ਲਿਆ ਜਿਹੜਾ, ਚੱਲਦੇ ਆ ਘਰ ਨੂੰ ਵਾਪਸ। ਤੇ ਮਿੱਤਰੋ, ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਆ ਅਗਲੇ ਕਿਸੇ ਨਵੇਂ ਵਲੌਗ 'ਚ।